ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਸਾਰਿਆਂ ਨੂੰ ਹੈਪੀ ਮਦਰਸ ਡੇ, ਸਾਰਿਆਂ ਨੂੰ ਮਦਰਸ ਡੇ ਦੀਆਂ ਵਧਾਈਆਂ। ਅੱਜ ਮਾਵਾਂ ਦਾ ਦਿਨ ਆ। ਉਸ ਮਾਂ ਦਾ ਜਿਹਨੇ ਸਾਨੂੰ ਜਨਮ ਦਿੱਤਾ, ਉਸ ਮਾਂ ਨੂੰ ਪ੍ਰਣ ਕਰ ਲਓ ਕਿ ਕਦੀ ਵੀ ਆਪਣੀ ਮਾਂ ਨੂੰ ਦੁੱਖ ਨਹੀਂ ਦੇਣਾ ਜਿਹਨੇ ਸਾਨੂੰ ਜਨਮ ਦਿੱਤਾ ਹੈ। ਨਾ ਕਦੀ ਉਹਨੂੰ ਬੋਲਣਾ ਮਾੜਾ, ਮੰਦਾ ਬੋਲ ਨਹੀਂ ਬੋਲਣਾ। ਬਾਣੀ ਵਿੱਚ ਵੀ ਲਿਖਿਆ ਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਸਾਡੀ ਮਾਂ ਆ। ਵਾਹਿਗੁਰੂ ਨੇ ਕਿਹਾ ਬਾਣੀ ਵਿੱਚ ਕਿ ਉਸ ਔਰਤ ਨੂੰ ਮੰਦਾ ਨਹੀਂ ਬੋਲਣਾ ਜਿਹਨੇ ਬੜੇ ਬੜੇ ਰਾਜਿਆਂ, ਮਹਾਰਾਜਿਆਂ, ਗੁਰੂਆਂ, ਪੀਰਾਂ, ਗਿਆਨੀਆਂ, ਵਿਗਿਆਨੀਆਂ ਨੂੰ ਜਨਮ ਦਿੱਤਾ। ਉਸ ਮਾਂ ਨੇ ਦਿੱਤਾ ਆ। ਜੇ ਮਾਂ ਧਰਤੀ 'ਤੇ ਆ ਤੇ ਸਾਰੀ ਕਾਇਨਾਤ ਵਾ। ਇਸ ਲਈ ਸਾਨੂੰ ਆਪਣੀ ਮਾਂ ਨੂੰ ਕਦੀ ਵੀ ਦੁੱਖ ਨਹੀਂ ਦੇਣਾ ਚਾਹੀਦਾ। ਸਾਡੀ ਮਾਂ ਜਦੋਂ ਸਾਨੂੰ ਨੌ ਮਹੀਨੇ ਆਪਣੇ ਪੇਟ ਵਿੱਚ ਰੱਖ ਕੇ ਜਨਮ ਦਿੰਦੀ ਆ ਨਾ, ਉਸ ਦਿਨ ਸਾਡੀ ਮਾਂ ਦਾ ਦੂਜਾ ਜਨਮ ਹੁੰਦਾ ਆ। ਮਾਂ ਨੂੰ ਪਤਾ ਵੀ ਹੁੰਦਾ ਆ ਕਿ ਇਹ ਜੋਖਮ ਆ, ਫਿਰ ਵੀ ਉਹ ਸਾਨੂੰ ਜਨਮ ਦੇਣ ਦਾ ਰਿਸਕ ਲੈਂਦੀ ਆ, ਸਾਨੂੰ ਉਹ ਜਨਮ ਦਿੰਦੀ ਆ। ਇਸ ਲਈ ਮੇਰੀ ਸਾਰਿਆਂ ਅੱਗੇ ਰਿਕੁਐਸਟ ਆ ਕਿ ਮਾਂ ਦਾ ਦਿਲ ਕਦੀ ਨਹੀਂ ਦੁਖਾਉਣਾ ਚਾਹੀਦਾ, ਮਾਂ ਪਿਓ ਦਾ ਦਿਲ ਕਦੀ ਨਾ ਦੁਖਾਓ। ਬਸ ਮੇਰਾ ਇਹੀ ਤੁਹਾਨੂੰ ਸਭ ਨੂੰ ਕਹਿਣਾ ਆ ਕਿ ਮਾਂ ਪਿਓ ਨੂੰ ਕਦੀ ਦੁੱਖ ਨਾ ਦਿਓ। ਮਾਂ ਪਿਓ ਸਭ ਦੇ ਹੁੰਦੇ ਆ, ਨੂੰਹਾਂ ਦੇ ਵੀ ਹੁੰਦੇ ਆ, ਸੱਸਾਂ ਦੇ ਵੀ ਹੁੰਦੇ ਆ, ਨਨਾਣਾਂ ਦੇ ਵੀ ਹੁੰਦੇ ਆ, ਭਰਜਾਈਆਂ ਦੇ ਵੀ ਹੁੰਦੇ ਆ, ਮਾਵਾਂ ਦੇ ਵੀ ਹੁੰਦੇ ਆ, ਸਭ ਦੇ ਹੀ ਮਾਂ ਪਿਓ ਹੁੰਦੇ ਆ, ਸਾਰਿਆਂ ਦੇ ਮਾਂ ਪਿਓ ਹੁੰਦੇ ਆ। ਕਦੀ ਵੀ ਨਾ ਆਪਣੇ ਅਤੇ ਨਾ ਕਿਸੇ ਦੂਜੇ ਦੇ ਮਾਂ ਪਿਓ ਨੂੰ ਦੁੱਖ ਨਾ ਦਿਓ।
ਜਿੱਦਾਂ ਦਾ ਅਸੀਂ ਕਰਾਂਗੇ, ਉੱਦਾਂ ਦਾ ਸਾਨੂੰ ਮਿਲੂਗਾ। ਜੇ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਕਰਾਂਗੇ, ਆਪਣੇ ਮਾਂ ਪਿਓ ਦੀ ਕੇਅਰ ਕਰਾਂਗੇ, ਤਾਂ ਸਾਡੇ ਬੱਚੇ ਵੀ ਸਾਡੀ ਕੇਅਰ ਕਰੂਗੇ। ਜਿੱਦਾਂ ਦਾ ਆਪਾਂ ਬੀਜਾਂਗੇ, ਉੱਦਾਂ ਦਾ ਆਪਾਂ ਪਾਵਾਂਗੇ। ਮਾਂ ਦਾ ਦਿਲ ਨਹੀਂ ਦੇਖੋ, ਜਦੋਂ ਮਾਂ ਦਾ ਦਿਲ ਦੁਖਦਾ ਨਾ, ਬਹੁਤ ਦੁਖਦਾ ਹੈ। ਜਦੋਂ ਔਲਾਦ ਮਾਂ ਨੂੰ ਦੁੱਖ ਦਿੰਦੀ ਹੈ ਨਾ, ਤੇ ਮਾਂ ਨੂੰ ਬਹੁਤ ਤਕਲੀਫ ਹੁੰਦੀ ਆ। ਚਾਹੇ ਔਲਾਦ ਦੀ ਬਿਮਾਰੀ ਹੋਵੇ, ਚਾਹੇ ਔਲਾਦ ਦੀ ਨਲਾਇਕੀ ਹੋਵੇ, ਚਾਹੇ ਔਲਾਦ ਕੋਈ ਨਸ਼ਿਆਂ 'ਚ ਪੈ ਜਾਵੇ, ਤੇ ਮਾਂ ਨੂੰ ਤਕਲੀਫ ਬਹੁਤ ਹੁੰਦੀ ਆ। ਤੇ ਜਦੋਂ ਔਲਾਦ ਕੋਈ ਮਹਾਨ ਕੰਮ ਕਰਦੀ ਆ, ਕੋਈ ਵਧੀਆ ਕੰਮ ਕਰਦੀ ਆ, ਕੋਈ ਅਫਸਰ ਬਣ ਜਾਂਦਾ, ਕੋਈ ਵਿਗਿਆਨੀ ਬਣ ਜਾਂਦਾ, ਕੋਈ ਡਾਕਟਰ ਬਣ ਜਾਂਦਾ, ਕੋਈ ਕੁਛ ਬਣ ਜਾਂਦਾ, ਕੋਈ ਕਿਸਾਨ ਬਹੁਤ ਵੱਡਾ ਬਣ ਜਾਂਦਾ ਆ, ਹੈ ਨਾ, ਵੱਡੀਆਂ ਵੱਡੀਆਂ ਪ੍ਰਸਿੱਧੀਆਂ ਹਾਸਲ ਕਰ ਲੈਂਦਾ ਆ, ਕੋਈ ਜਹਾਜ਼ ਚਲਾਉਂਦਾ, ਕੋਈ ਰੇਲ ਗੱਡੀ ਚਲਾਉਂਦਾ, ਕੋਈ ਕੁਛ ਚਲਾਉਂਦਾ, ਅਤੇ ਸਭ ਤੋਂ ਜ਼ਿਆਦਾ ਖੁਸ਼ੀ ਮਾਂ ਨੂੰ ਹੀ ਹੁੰਦੀ ਆ। ਅਤੇ ਸਾਡੀ ਮਾਂ ਹੀ ਜ਼ਿਆਦਾ ਖੁਸ਼ੀਆਂ ਮਨਾਉਂਦੀ ਆ। ਅਤੇ ਜਦੋਂ ਸਾਨੂੰ ਕੋਈ ਬੁਰੀ ਆਦਤ ਪੈ ਜਾਂਦੀ ਆ ਅਤੇ ਜਾਂ ਅਸੀਂ ਬਿਮਾਰ ਹੋ ਜਾਂਦੇ ਹਾਂ, ਤਾਂ ਦੁੱਖ ਵੀ ਸਾਡੀ ਮਾਂ ਨੂੰ ਹੀ ਹੁੰਦਾ ਆ। ਮਾਂ ਜਿੰਨਾ ਦੁੱਖ ਹੋਰ ਕਿਸੇ ਨੂੰ ਨਹੀਂ ਹੁੰਦਾ। ਜਿੰਨਾ ਸਾਡੇ ਮਾਂ ਬਾਪ ਨੂੰ ਸਾਡਾ ਦੁੱਖ ਵਾ ਨਾ, ਓਨਾ ਹੋਰ ਕਿਸੇ ਨੂੰ ਨਹੀਂ ਹੁੰਦਾ। ਇਸ ਲਈ ਮਾਵਾਂ ਦੀ ਹਮੇਸ਼ਾ ਰਿਸਪੈਕਟ ਕਰੋ, ਮਾਂ ਬਾਪ ਦੀ ਹਮੇਸ਼ਾ ਰਿਸਪੈਕਟ ਕਰੋ, ਇੱਜ਼ਤ ਕਰੋ, ਮਾਂ ਦੀ ਵੀ ਅਤੇ ਬਾਪ ਦੀ ਵੀ। ਬਸ ਇੰਨਾ ਹੀ ਕਹਿਣਾ ਸੀ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਾਡੀਆਂ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਇੱਕ ਵਾਰੀ ਫਿਰ ਅੱਜ ਮਾਵਾਂ ਦਾ ਦਿਨ ਵਾ, ਹੈਪੀ ਮਦਰਸ ਡੇ ਦੀ ਬਹੁਤ ਬਹੁਤ ਵਧਾਈਆਂ ਜੀ। ਧੰਨਵਾਦ ਜੀ।